ਸੋ ਮੈਂ ਇਸ ਵੇਲੇ ਮੌਜੂਦ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਕੈਲੇ ਕਲਾਂ ਦੇ ਵਿੱਚ, ਜਿੱਥੇ ਅੱਜ ਸੱਤਵਾਂ ਕਬੱਡੀ ਕੱਪ ਕਬੱਡੀ ਦੇ ਮਹਾਨ ਖਿਡਾਰੀ ਸਵਰਗਵਾਸੀ ਸਵਿੰਦਰ ਸਿੰਘ ਸ਼ਿੰਦਾ ਅਮਲੀ ਜੀ ਦੀ ਯਾਦ ਵਿੱਚ ਹੋਣ ਜਾ ਰਿਹਾ ਵਾ। ਔਰ ਇਸ ਟੂਰਨਾਮੈਂਟ ਦੇ ਵਿੱਚ ਜਿੱਥੇ ਵੱਡੇ ਇੰਟਰਨੈਸ਼ਨਲ ਕਬੱਡੀ ਪਲੇਅਰ ਵੀ ਆ ਕੇ ਰੌਣਕਾਂ ਲਗਾਉਣ ਜਾ ਰਹੇ ਨੇ, ਉੱਥੇ ਹੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਧਾਰਮਿਕ ਸ਼ਖਸੀਅਤ ਅ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬੁੱਧ ਸਿੰਘ ਜੀ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬਾਬਾ ਜੀ ਦਾ ਸਾਰਾ ਸਾਲ ਹੀ ਇੱਕ ਵੱਡਾ ਪ੍ਰਯਾਸ ਰਹਿੰਦਾ ਵਾ, ਜਿਸ ਦੇ ਨਾਲ ਇਲਾਕੇ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਬਾਬਾ ਜੀ ਹੁਣਾਂ ਵੱਲੋਂ ਬਹੁਤ ਵੱਡੇ ਟੂਰਨਾਮੈਂਟ ਜਿਹੜੇ ਆ ਸਾਰਾ ਸਾਲ ਕਰਾਏ ਜਾਂਦੇ ਆ। ਗੱਲਬਾਤ ਦੇ ਰਾਹੀਂ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਦਾ ਕਿਸ ਤਰ੍ਹਾਂ ਦਾ ਮਾਹੌਲ ਆ ਔਰ ਅ, ਬਾਬਾ ਜੀ ਵੱਲੋਂ ਇੱਕ ਨੌਜਵਾਨਾਂ ਨੂੰ ਅ, ਸੰਦੇਸ਼ ਵੀ ਜਿਹੜਾ ਵਾ ਉਹ ਦਿੱਤਾ ਜਾਊਗਾ। ਅ, ਸਭ ਤੋਂ ਪਹਿਲਾਂ ਬਾਬਾ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਗੱਲਬਾਤ 'ਚ ਸਵਾਗਤ ਆ ਜੀ। ਅ, ਅੱਜ ਪਿੰਡ ਕੈਲੇ ਕਲਾਂ ਦੀ ਧਰਤੀ ਦੇ ਉੱਤੇ ਇੱਕ ਵੱਡਾ ਟੂਰਨਾਮੈਂਟ ਹੋਣ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਇੱਦਾਂ ਸਰਦਾਰ ਸਵਿੰਦਰ ਸਿੰਘ, ਜਿਹੜੇ ਕਿ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੀਗੇ, ਉਹ ਕੇਵਲ ਆਪਣੇ ਪਿੰਡ ਕੈਲੇ ਕਲਾਂ ਜਾਂ ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਦਾ ਹੀ ਨਹੀਂ, ਬਲਕਿ ਸਮੁੱਚੇ ਕਬੱਡੀ ਜਗਤ ਦਾ ਇੱਕ ਨਾਮਵਰ ਖਿਡਾਰੀ ਸੀਗਾ, ਜਿਹਦੇ ਉੱਤੇ ਬਹੁਤ ਬੜਾ ਵੱਡਾ ਇਲਾਕੇ ਨੂੰ ਮਾਣ ਅਤੇ ਫਖਰ ਸੀ। ਲੇਕਿਨ ਉਸ ਅਕਾਲ ਪੁਰਖ ਦੇ ਹੁਕਮ ਅਨੁਸਾਰ ਕੁਝ ਸਾਲ ਪਹਿਲਾਂ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ, ਸੱਚਖੰਡ ਪਿਆਨਾ ਕਰ ਗਏ। ਲੇਕਿਨ ਉਹਨਾਂ ਦੇ ਬਾਠ ਪਰਿਵਾਰ ਵੱਲੋਂ ਹਰ ਸਾਲ ਬੜਾ ਯੋਗ ਉਪਰਾਲਾ ਕਰਕੇ ਉਹਨਾਂ ਦੀ ਮਿੱਠੀ ਯਾਦ ਵਿੱਚ ਇੱਕ ਵੱਡੇ ਪੱਧਰ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਏ, ਜਿਹਦੇ ਸਬੰਧ ਦੇ ਵਿੱਚ ਅੱਜ ਵੀ ਕੈਲੇ ਕਲਾਂ ਪਿੰਡ ਦੀ ਸਰਜ਼ਮੀਨ ਉੱਤੇ ਛਿੰਦਾ ਅਮਲੀ ਉਹਨਾਂ ਦੀ ਯਾਦ ਦੇ ਵਿੱਚ ਸੱਤਵਾਂ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਏ। ਸੋ ਮੈਂ ਮਹਿਸੂਸ ਕਰਦਾ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨਾ ਸਮੇਂ ਦੀ ਬਹੁਤ ਬੜੀ ਵੱਡੀ ਲੋੜ ਏ। ਸੋ ਜਿੱਥੇ ਸਮੁੱਚੇ ਪਰਿਵਾਰ ਦਾ ਇਸ ਕਬੱਡੀ ਕੱਪ ਲਈ ਬਹੁਤ ਵੱਡਾ ਸਹਿਯੋਗ ਹੁੰਦਾ ਏ, ਉੱਥੇ ਵਿਸ਼ੇਸ਼ ਤੌਰ 'ਤੇ ਛਿੰਦੇ ਅਮਲੀ ਦੇ ਭਤੀਜੇ ਗੁਰਮੇਜ ਬਾਠ ਅਤੇ ਉਹਨਾਂ ਦੇ ਲਾਇਕ ਸੁਪੁੱਤਰ ਗੈਮਨ ਬਾਠ, ਜਿਹੜੇ ਕਿ ਯੂਕੇ ਦੀ ਧਰਤੀ 'ਤੇ ਰਹਿੰਦੇ ਨੇ, ਅੱਜ ਉਹ ਵੀ ਆਪਣੇ ਪਿਤਾ ਜੀ ਦੀ ਯਾਦ ਵਿੱਚ ਹੋਣ ਵਾਲੇ ਇਸ ਕਬੱਡੀ ਕੱਪ 'ਚ ਪਹੁੰਚੇ ਨੇ।
ਇਹ ਛੋਟੇ ਵੀਰ ਮੇਰੇ, ਜਿਨ੍ਹਾਂ ਦਾ ਬੜਾ ਵੱਡਾ ਇਹ ਉਪਰਾਲਾ ਏ ਕਿ ਇਸ ਤਰ੍ਹਾਂ ਆਪਣੇ ਵੱਡਿਆਂ ਦੀ ਯਾਦ ਦੇ ਵਿੱਚ ਇਹ ਖੇਡ ਮੇਲਾ ਕਰਵਾ ਕੇ ਬੱਚਿਆਂ ਨੂੰ ਖੇਡਾਂ ਲਈ ਪ੍ਰੇਰਿਤ ਕੀਤਾ ਜਾਏ ਅਤੇ ਨਾਲ ਇੱਥੋਂ ਇਹ ਸੰਦੇਸ਼ ਦਿੱਤਾ ਜਾਵੇ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਚੰਗੀ ਹੈਲਥ, ਚੰਗੀ ਸਿਹਤ ਜਿਹੜੀ ਏ ਉਹ ਬਣਾਉਣ ਲਈ ਸੰਦੇਸ਼ ਦਿੱਤਾ ਜਾਵੇ।
ਅ, ਬਾਬਾ ਜੀ, ਲਗਾਤਾਰ ਐਸਐਸਪੀ ਸਾਹਿਬ ਗੁਰਦਾਸਪੁਰ ਜਿਹੜੇ ਆ ਦਿਆਮਾ ਹਰੀਸ਼ ਜੀ, ਉਹਨਾਂ ਵੱਲੋਂ ਵੀ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਕੁਝ ਦਿਨ ਪਹਿਲਾਂ ਉਹਨਾਂ ਵੀ ਸਰਕਾਰੀ ਕਾਲਜ ਦੇ ਖੇਡ ਮੈਦਾਨ 'ਚ ਵੱਡਾ ਟੂਰਨਾਮੈਂਟ ਕਰਾਇਆ ਸੀ। ਅੱਜ ਵੀ ਚਾਰ ਵਜੇ ਉਹ ਅ, ਆ ਰਹੇ ਨੇ। ਸੋ ਇਸ ਨੂੰ ਲੈ ਕੇ ਜਿਹੜਾ ਵਾ ਇਸ ਨੂੰ ਲੈ ਕੇ ਅ, ਬਾਬਾ ਜੀ ਕੀ ਕਹਿਣਾ ਚਾਹੋਗੇ, ਜਿਹੜਾ ਪੁਲਿਸ ਵੱਲੋਂ ਵੀ ਨਸ਼ਿਆਂ ਖਿਲਾਫ ਇੱਕ ਵੱਡੀ ਮੁਹਿੰਮ ਚਲਾਈ ਗਈ ਹੈ?
ਮੈਂ ਕੇਵਲ ਪੁਲਿਸ ਦੀ ਗੱਲ ਨਹੀਂ ਕਰਦਾ, ਸਮਾਜ ਦੇ ਹਰ ਪ੍ਰਾਣੀ ਨੂੰ ਆਪਣਾ ਬਣਦਾ ਯੋਗਦਾਨ ਪਾਉਣਾ ਚਾਹੀਦਾ ਏ, ਚਾਹੇ ਉਹ ਕਿਸੇ ਧਾਰਮਿਕ ਖੇਤਰ ਨਾਲ ਜੁੜਿਆ ਏ, ਚਾਹੇ ਸਮਾਜਿਕ ਖੇਤਰ ਨਾਲ ਜੁੜਿਆ ਏ, ਚਾਹੇ ਪ੍ਰਸ਼ਾਸਨ ਨਾਲ ਜੁੜਿਆ ਏ। ਲੇਕਿਨ ਗੁਰਦਾਸਪੁਰ ਦੇ ਵਿੱਚ ਐਸਐਸਪੀ ਸਾਹਿਬ ਵੱਲੋਂ ਸਮੇਂ-ਸਮੇਂ 'ਤੇ ਇਹ ਉਪਰਾਲਾ ਕੀਤਾ ਜਾਂਦਾ ਏ ਕਿ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਤ ਕੀਤਾ ਜਾਏ ਅਤੇ ਨਸ਼ਿਆਂ ਦੀ ਰੋਕਥਾਮ ਲਈ, ਜਿਹੜਾ ਕਿ ਇੱਕ ਕਲੰਕ ਏ, ਉਹਦੇ ਲਈ ਇਹ ਇੱਦਾਂ ਦੇ ਉਪਰਾਲੇ ਕਰਕੇ ਨੂੰ ਤਾਂ ਕਿ ਇੱਕ ਚੰਗੇ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ।
ਗੱਲਬਾਤ ਲਈ ਬਹੁਤ-ਬਹੁਤ ਧੰਨਵਾਦ। ਇਹ ਸਨ ਸਾਡੇ ਸਤਿਕਾਰਯੋਗ ਬਾਬਾ ਜੀ, ਬਾਬਾ ਬੁੱਧ ਸਿੰਘ ਜੀ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਾਡੇ ਸਤਿਕਾਰਯੋਗ ਅੰਕਲ ਔਰ ਸ਼ਿੰਦਾ ਅਮਲੀ ਜੀ ਦੇ ਅ, ਭਰਾ ਵੀ ਮੌਜੂਦ ਨੇ, ਨਿਰਮਲ ਸਿੰਘ, ਪਿਆਰ ਨਾਲ ਜਿਨ੍ਹਾਂ ਨੂੰ ਅਸੀਂ ਅੰਕਲ ਨੂੰ ਗੋਲੀ ਸਰਪੰਚ ਦੇ ਨਾਮ ਤੋਂ ਵੀ ਜਾਣਦੇ ਹਾਂ। ਸਰ, ਅੱਜ ਬੜਾ ਵੱਡਾ ਇੱਥੇ ਇੱਕ ਮਹਾਨ ਕਬੱਡੀ ਦਾ ਟੂਰਨਾਮੈਂਟ ਹੋਣ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ?
ਇੱਦਾਂ ਸ਼ੁਰੂ ਤੋਂ ਹੀ ਨਾ ਛਿੰਦਾ ਅਮਲੀ ਕਰਕੇ ਜਾਣਿਆ ਜਾਂਦਾ ਸੀ। ਮੇਰਾ ਬ੍ਰਦਰ ਐਡਾ ਵਧੀਆ ਇਨਸਾਨ ਨਾ ਤਾਂ ਇੱਥੇ ਮੁੜ ਕੇ ਜੰਮ ਹੀ ਸਕਦਾ, ਨਾ ਕੋਈ ਆ ਹੀ ਸਕਦਾ, ਕਿਉਂਕਿ ਸਾਰੇ ਪਿੰਡ ਵਾਸਤੇ ਵੀ ਉਹ ਇਹ ਸਾਰਿਆਂ ਦਾ ਬੱਚਿਆਂ ਵਾਂਗੂ ਮਿਲਦਾ ਸੀ, ਪਿਓਆਂ ਦੇ ਥਾਂ ਪਿਓ ਵਾਲਿਆਂ ਨੂੰ ਮਿਲਦਾ ਸੀਗਾ, ਸਾਰਿਆਂ ਨੂੰ ਮਿਲਦਾ ਸੀ। ਬਹੁਤ ਵਧੀਆ ਇਨਸਾਨ ਸੀਗਾ। ਉਹਦੀ ਯਾਦ 'ਚ ਅਸੀਂ ਆਹ ਖੇਡ ਮੇਲਾ ਕਰਾ ਰਹੇ ਹਾਂ ਅਤੇ ਹੋਰ ਵੀ ਕੋਈ ਵੀ ਉਪਰਾਲਾ ਹੋਊਗਾ ਅਗਾਂਹ ਵਾਸਤੇ ਵੀ ਗੁਰੂ ਕਿਰਪਾ ਕਰੇ ਅਤੇ ਪਿੰਡ ਦੇ ਸਹਿਯੋਗ ਨਾਲ ਵੀ ਅਸੀਂ ਮੇਲਾ ਕਰਾਵਾਂਗੇ।
ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਸਾਰੀਆਂ ਸ਼ਖਸੀਅਤਾਂ ਨੂੰ ਦਿਖਾਓ। ਇਹ ਸਾਰੇ ਸਾਡੇ ਐਨ ਆਰ ਆਈ ਵੀਰ ਜਿਹੜੇ ਆ ਉਹ ਆਏ ਹੋਏ ਨੇ ਇੰਗਲੈਂਡ ਤੋਂ ਔਰ ਅ, ਵੱਖ-ਵੱਖ ਜਗ੍ਹਾ ਤੋਂ, ਔਰ ਇੱਧਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਮੌਜੂਦ ਨੇ। ਸ਼ਮਸ਼ੇਰ ਸਿੰਘ ਸ਼ੱਬਾ ਜੀ, ਕਬੱਡੀ ਦੇ ਉੱਘੇ ਪ੍ਰਮੋਟਰ, ਔਰ ਸ਼ਮਸ਼ੇਰ ਵੀਰ ਜੀ, ਔਰ ਸਾਰੀਆਂ ਸ਼ਖਸੀਅਤਾਂ ਇੱਥੇ ਮੌਜੂਦ ਨੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਅ, ਗੈਵਨ ਬਾਠ, ਜਿਨ੍ਹਾਂ ਦੇ ਪਿਤਾ ਜੀ ਦੀ ਯਾਦ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ ਵਾ, ਆਪਾਂ ਉਹਨਾਂ ਨਾਲ ਵੀ ਇੱਕ ਮਿੰਟ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਦੱਸ ਦਿਓ, ਅ, ਤੁਹਾਡੇ ਪਿਤਾ ਜੀ ਦੀ ਯਾਦ ਵਿੱਚ ਅੱਜ ਕਬੱਡੀ ਦਾ ਇੱਕ ਵੱਡਾ ਟੂਰਨਾਮੈਂਟ ਹੋਣ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ?
ਮੈਂ ਬ- ਇੰਨਾ ਜ਼ਿਆਦਾ ਖੁਸ਼ ਹਾਂ ਵੀ ਸਾਰੇ ਜਣੇ ਇਕੱਠੇ ਹੋ ਕੇ ਰਲ ਮਿਲ ਕੇ ਆਪਾਂ ਕੱਪ ਕਰਵਾਇਆ ਵਾ, ਹੈ ਨਾ। ਆਪਾਂ ਮੈਂ ਵੀ ਆਪਾਂ ਸਾਰੇ ਆਪਾਂ ਇੰਗਲੈਂਡ ਤੋਂ ਆਏ, ਆਪਾਂ ਇੰਨੇ ਸਫ਼ਰ ਕਰਕੇ ਆਉਂਦੇ ਆ, ਵੀਹ ਵੀਹ ਘੰਟੇ ਲਾ ਕੇ ਜਿੱਦਾਂ ਵੀ, ਹੈ ਨਾ। ਪਰ ਮੈਂ ਸਾਰਾ ਕੁਛ ਵਰਥ ਵਾਇਲ ਆ, ਹੈ ਨਾ। ਮੈਂ ਬਹੁਤ ਸਾਰੇ ਸਾਡ ਸਾਰਿਆਂ ਦਾ ਇੰਨਾ thank you, ਸਾਰੇ ਬਾਬੇ ਜੀ ਦਾ, ਸਾਰਿਆਂ ਦਾ ਵੀ ਇੰਨੇ ਸਾਡੇ ਨਾਲ। ਆਪਾਂ ਇਕੱਲੇ ਤਾਂ ਤੁਹਾਨੂੰ ਪਤਾ ਆਪਾਂ ਕਿੱਦਾਂ ਕਰ ਸਕਦੇ ਹਾਂ ਨਾ, ਸਾਰੇ ਸਾਰਿਆਂ ਦੇ ਸਪੋਰਟ ਨਾਲ। ਤੇ ਬਸ ਨਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਗੱਲਬਾਤ ਲਈ ਧੰਨਵਾਦ। ਸੋ ਵੱਡਾ ਨੌਜਵਾਨਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਬੁੱਧ ਸਿੰਘ ਜੀ ਜਿਹੜੇ ਆ ਉਹ ਆ ਚੁੱਕੇ ਆ ਔਰ ਲਗਾਤਾਰ ਟੂਰਨਾਮੈਂਟ ਜਿਹੜਾ ਵਾ ਉਹ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਇੱਥੇ ਹੋਏਗਾ। ਵੱਡੀਆਂ ਕਬੱਡੀ ਦੀਆਂ ਟੀਮਾਂ ਜਿਹੜੀਆਂ ਵਾ, ਗਰਾਊਂਡ ਬਿਲਕੁਲ ਤਿਆਰ ਵਾ ਔਰ ਵੱਡਾ ਇੱਥੇ ਪ੍ਰੋਗਰਾਮ ਜਿਹੜਾ ਵਾ ਉਹ ਹੋਣ ਜਾ ਰਿਹਾ ਵਾ। ਚਾਰ ਵਜੇ ਦੇ ਕਰੀਬ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਵੀ ਆ ਕੇ ਖਿਡਾਰੀਆਂ ਦੇ ਨਾਲ ਜਾਣ ਪਛਾਣ ਕਰਨਗੇ। ਸੋ ਲਗਾਤਾਰ ਜੁੜੇ ਰਹੋ ਪਿੰਡ ਕੈਲੇ ਕਲਾਂ ਦੇ ਇਸ ਸ਼ਾਨਦਾਰ ਟੂਰਨਾਮੈਂਟ ਦੇ ਨਾਲ। ਧੰਨਵਾਦ।